ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਜਨਮ ਅਸ਼ਟਮੀ ਹੈ ਤੇ ਅ, ਕ੍ਰਿਸ਼ਨ ਜਨਮ ਅਸ਼ਟਮੀ ਹੈ ਤੇ ਕ੍ਰਿਸ਼ਨ ਜਨਮ ਅਸ਼ਟਮੀ ਜਿਹੜੀ ਆ, ਉਹ ਹਰ ਇੱਕ ਥਾਂ ਮਨਾਈ ਜਾ ਰਹੀ ਹੈ। ਅੱਜ ਜੀਰਾ ਦੇ ਵਿੱਚ ਖੜੇ ਆ ਤੇ ਜੀਰਾ ਦੇ ਵਿੱਚ ਵੀ ਕ੍ਰਿਸ਼ਨ ਜਨਮ ਅਸ਼ਟਮੀ ਬੜੀ ਧੂਮਧਾਮ ਨਾਲ ਵੱਖ-ਵੱਖ ਮੰਦਰਾਂ ਦੇ ਵਿੱਚ, ਗਊਸ਼ਾਲਾ ਦੇ ਵਿੱਚ ਮਨਾਈ ਜਾ ਰਹੀ ਹੈ। ਇਸ ਵਕਤ ਤੁਹਾਨੂੰ ਮੈਂ ਤਸਵੀਰਾਂ ਦਿਖਾ ਦੇਵਾਂ ਕਿ ਅਸੀਂ ਗਊਸ਼ਾਲਾ ਦੇ ਵਿੱਚ ਖੜੇ ਆ, ਜਿਸ ਵਿੱਚ ਅ, ਜਿਹੜੀ ਸੰਗਤਾਂ ਨੇ ਉਹ ਅ, ਸੰਗਤਾਂ ਨੇ ਹਵਨ ਕਰਾ ਰਹੀਆਂ ਨੇ, ਸੁੱਖ ਸ਼ਾਂਤੀ ਦੀਆਂ ਤਸਵੀਰਾਂ ਵੇਖ ਸਕਦੇ ਹੋ ਇਸ ਵਕਤ ਜੀਰੇ ਤੋਂ। ਤੇ ਆਪਾਂ ਇਸ ਵਕਤ ਸੰਗਤਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਕੋਈ ਅ, ਪੱਠੇ ਪਾ ਰਿਹਾ ਹੈ ਗਊਆਂ ਨੂੰ, ਕੋਈ ਗਊਆਂ ਦੀ ਸੇਵਾ ਕਰ ਰਿਹਾ, ਗੱਲਬਾਤ ਕਰਾਂਗੇ ਆਪਾਂ।
ਗਊਸ਼ਾਲਾ ਨਵਾਂ ਜੀਰਾ ਰੋਡ ਜੀਰਾ ਤੋਂ ਬੋਲ ਰਿਹਾ ਹਾਂ। ਅੱਜ ਸ਼੍ਰੀ ਗੋਪਾਲ ਕ੍ਰਿਸ਼ਨ ਗਊਸ਼ਾਲਾ ਨਵਾਂ ਜੀਰਾ ਵਿਖੇ ਹਵਨ ਯੱਗ ਹੋ ਰਹੇ ਹਨ ਅਤੇ ਸ੍ਰੀ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੀ ਲੀਲਾ ਦਾ ਪ੍ਰਚਾਰ ਕੀਤਾ ਜਾ ਰਿਹਾ ਹੈ ਅਤੇ ਬਾਅਦ ਛੱਪਨ ਭੋਗ ਦਾ ਭਗਵਾਨ ਜੀ ਨੂੰ ਭੋਗ ਲੱਗੇਗਾ ਤੇ ਉਸ ਤੋਂ ਬਾਅਦ ਸੰਕੀਰਤਨ ਅਤੇ ਪ੍ਰਵਚਨ ਹੋਣਗੇ।
ਅੱਜ ਸਾਰੇ ਸ਼ਹਿਰ ਨਿਵਾਸੀਆਂ ਨੂੰ ਜਨਮ ਅਸ਼ਟਮੀ ਦੀਆਂ ਲੱਖ ਲੱਖ ਵਧਾਈਆਂ। ਅੱਜ ਅਸੀਂ ਗੋਪਾਲ ਕ੍ਰਿਸ਼ਨ ਗਊਸ਼ਾਲਾ, ਜੋ ਨਿਆ ਜ਼ੀਰਾ ਰੋਡ ਤੇ ਹੈ, ਉੱਥੇ ਆਏ ਹਾਂ। ਅਸੀਂ ਦੇਖਿਆ ਕਿ ਸੰਗਤ ਬਹੁਤ ਹੀ ਉਤਸ਼ਾਹ ਦੇ ਨਾਲ ਗਊਆਂ ਨੂੰ ਪੂਜ ਰਹੀ ਹੈ, ਜੋ ਕਿ ਭਗਵਾਨ ਸ਼੍ਰੀ ਕ੍ਰਿਸ਼ਨ ਨੂੰ ਬਹੁਤ ਪਿਆਰੀਆਂ ਨੇ ਤੇ ਉਹਨਾਂ ਦੇ ਜਨਮ ਉਤਸਵ ਤੇ ਇਸ ਤੋਂ ਵੱਡਾ ਕੋਈ ਗਿਫਟ ਨਹੀਂ ਹੋ ਸਕਦਾ। ਅੱਜ ਇੱਥੇ ਅਹ, ਹਵਨ ਯੱਗ ਵੀ ਚੱਲ ਰਿਹਾ ਹੈ ਔਰ ਸੰਗਤ ਬਹੁਤ ਅੱਛਾ ਸੰਕੀਰਤਨ ਵੀ ਕਰ ਰਹੀ ਹੈ। ਤਾਂ ਭਗਵਾਨ ਕ੍ਰਿਸ਼ਨ ਨੂੰ ਯਾਦ ਕਰਦੇ ਹੋਏ ਬਹੁਤ ਵਧੀਆ ਲੱਗ ਰਿਹਾ ਹੈ। ਮੰਦਰ ਬਹੁਤ ਅੱਛਾ ਸਜੇ ਹੋਏ ਨੇ ਤੇ ਤੁਹਾਨੂੰ ਸਾਰਿਆਂ ਨੂੰ ਜਨਮਾਸ਼ਟਮੀ ਦੀ ਬਹੁਤ ਬਹੁਤ।